ਇੱਕ ਪਾਸੇ ਜਿੱਥੇ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਲਗਾਤਾਰ Aam Aadmi Party ਦਾ ਜਿਹੜਾ ਪਰਿਵਾਰ ਆ ਉਹ ਵੱਡਾ ਹੁੰਦਾ ਜਾ ਰਿਹਾ, ਲੋਕ ਪਾਰਟੀ ਦੇ ਨਾਲ ਜੁੜ ਰਹੇ ਨੇ, ਉੱਥੇ ਹੀ ਮੁੱਖ ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚ ਹਾਲਾਤ ਕੁਝ ਹੋਰ ਬਣਦੇ ਨਜ਼ਰ ਆ ਰਹੇ ਨੇ, ਕਿਉਂਕਿ ਬਗਾਵਤੀ ਸੁਰ ਨੇ ਜਿਹੜੇ ਪਾਰਟੀ ਦੇ ਖਿਲਾਫ ਉੱਠੇ ਨੇ ਅਤੇ ਨਾਰਾਜ਼ਗੀ ਹੈ ਜਿਹੜੀ ਮੁੱਖ ਮੰਤਰੀ Bhagwant Maan ਦੇ ਅਤ ਕਰੀਬੀ ਲੋਕਾਂ ਦੇ ਵੱਲੋਂ ਪਾਰਟੀ ਦੇ ਨਾਲ ਜਤਾਈ ਗਿਆ। ਸੋ ਦੱਸ ਦਈਏ ਕਿ ਇਸ ਸੰਬੰਧੀ ਹੁਣ ਜਿਹੜੇ ਬਗਾਵਤੀ ਸੁਰ ਨੇ ਉਹ ਧੂਰੀ ਹਲਕੇ ਦੇ ਵਿੱਚ ਵੀ ਉੱਠਣੇ ਸ਼ੁਰੂ ਹੋ ਗਏ ਨੇ। ਮਾਮਲਾ ਬਾਹਰੋਂ ਆਏ ਲੋਕਾਂ ਨੂੰ ਪਾਰਟੀ ਦੇ ਵਿੱਚ ਜ਼ਿਆਦਾ ਪੁੱਛਗਿੱਛ ਦਾ ਹੈ। ਸੋ ਇਹਨਾਂ ਜਿਹੜੇ ਬਿਲਕੁਲ ਨਜ਼ਦੀਕੀ ਲੋਕ ਨੇ ਕਿ ਮੁੱਖ ਮੰਤਰੀ ਸਾਹਿਬ ਦੇ, ਜਿਹੜੇ ਬਹੁਤ ਲੰਮੇ ਸਮੇਂ ਤੋਂ ਮੁੱਖ ਮੰਤਰੀ ਸਾਹਿਬ ਦੇ ਨਾਲ ਜੁੜੇ ਨੇ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਹੁਣ ਪਾਰਟੀ ਦੇ ਵਿੱਚੋਂ ਬਾਹਰੋਂ ਆਏ ਹੋਏ ਆਗੂਆਂ ਦੀ ਪੁੱਛਗਿੱਛ ਜ਼ਿਆਦਾ ਹੋਣ ਲੱਗੀ ਹੈ। ਸੋ ਦੱਸ ਦਈਏ ਕਿ ਮੁੱਖ ਮੰਤਰੀ Bhagwant Maan ਦੇ ਹਲਕਾ ਧੂਰੀ ਅੰਦਰ ਉਹਨਾਂ ਦੇ ਕਰੀਬੀ ਮੰਨੇ ਜਾਂਦੇ ਆਗੂਆਂ ਦੇ ਬਗਾਵਤੀ ਸੁਰ ਹਾਕਮ ਧਿਰ ਦੇ ਸਿਆਸੀ ਗਣਿਤ ਨੂੰ ਹੁਣ ਵਿਗਾੜਦੇ ਹੋਏ ਦਿਖਾਈ ਦੇ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ Bhagwant Maan ਨਾਲ ਪੀਪਲਜ਼ ਪਾਰਟੀ ਦੇ ਗਠਨ ਸਮੇਂ ਤੋਂ ਲਗਾਤਾਰ ਨਿਭਦੇ ਆ ਰਹੇ ਆਗੂਆਂ ਵਿੱਚ ਸ਼ਾਮਿਲ ਪਰਮਿੰਦਰ ਸਿੰਘ ਪੁੰਨੂ ਕਾਤਰੋਂ ਅਤੇ ਅਮਰਦੀਪ ਸਿੰਘ ਧਾਂਦਰਾ ਨੇ ਹੁਣ ਜਨਤਕ ਤੌਰ ਤੇ ਆਪਣੀ ਨਾਰਾਜ਼ਗੀ ਹੈ ਜਿਹੜੀ ਉਹ ਦਰਜ ਕੀਤੀ ਹੈ। ਇਸ ਮਾਮਲੇ ਦੇ ਸੰਬੰਧ ਦੇ ਵਿੱਚ ਇੱਕ ਨਿੱਜੀ ਪੱਤਰਕਾਰ ਦੇ ਨਾਲ ਉਹਨਾਂ ਗੱਲਬਾਤ ਕਰਦੇ ਹੋਏ ਆਪਣੀ ਨਾਰਾਜ਼ਗੀ ਹੈ ਜਿਹੜੀ ਉਹ ਜ਼ਾਹਰ ਕੀਤੀ ਹੈ। ਸੋ ਦੱਸ ਦਈਏ ਕਿ ਗੱਲਬਾਤ ਕਰਦੇ ਹਾਂ, ਆਪ ਆਗੂ ਅਮਰਦੀਪ ਸਿੰਘ ਧਾਂਦਰਾ ਨੇ ਕਿਹਾ ਕਿ ਧੂਰੀ ਦਫ਼ਤਰ ਵਿੱਚ ਪੁਰਾਣਿਆਂ ਦੀ ਥਾਂ ਬਾਹਰੋਂ ਆਏ ਆਗੂਆਂ ਦੀ ਪੁੱਛਗਿੱਛ ਹੋਣ ਕਾਰਨ ਉਹ ਪਾਰਟੀ ਅੰਦਰ ਘੁਟਨ ਮਹਿਸੂਸ ਕਰ ਰਹੇ ਨੇ। ਪਰਮਿੰਦਰ ਸਿੰਘ ਪੁੰਨੂ ਨੇ ਕਿਹਾ ਕਿ ਉਸ ਦਾ ਪਿਛੋਕੜ ਸਿਆਸੀ ਨਾ ਹੋਣ ਅਤੇ ਗਰੀਬ ਪਰਿਵਾਰ ਦਾ ਪੁੱਤ ਹੋਣ ਕਾਰਨ ਉਹ ਸਿਆਸੀ ਦੌੜ ਵਿੱਚ ਕਾਫੀ ਪਿੱਛੇ ਰਹਿ ਗਿਆ ਹੈ। ਉਹਨਾਂ ਪਿਛਲੇ ਬਰੇ ਅਚਾਨਕ ਓਐਸਡੀ ਤੇ ਅਹੁਦੇ ਤੋਂ ਹਟਾਏ ਪ੍ਰੋਫੈਸਰ ਓਂਕਾਰ ਸਿੰਘ ਦੇ ਹੁੰਦੇ ਹੋਏ ਲੋਕਾਂ ਦੇ ਕੰਮ ਧੰਦੇ ਹੁੰਦੇ ਸਨ ਅਤੇ ਸਤਿਕਾਰ ਮਿਲਦਾ ਸੀ, ਪਰ ਹੁਣ ਉਹ ਗੱਲਾਂ ਨਹੀਂ ਰਹੀਆਂ। ਇਸੇ ਤਰ੍ਹਾਂ ਧੂਰੀ 'ਚ ਆਪ ਦੀ ਮੂਹਰਲੀ ਕਤਾਰ ਦੇ ਆਗੂਆਂ 'ਚ ਰਹੇ ਵਪਾਰ ਮੰਡਲ ਦੇ ਪ੍ਰਧਾਨ ਵਿਕਾਸ ਜੈਨ ਨੇ ਤਿੰਨ ਦਿਨ ਪਹਿਲਾਂ ਇੱਕ ਪਾਰਟੀ ਵਿਰੋਧੀ ਰੋਸ ਪ੍ਰਦਰਸ਼ਨ ਦੌਰਾਨ ਬੋਲਦਿਆਂ ਆਪਣੀ ਪਾਰਟੀ ਦੇ ਆਗੂਆਂ ਦਾ ਨਾਮ ਲੈ ਕੇ ਉਹਨਾਂ ਦੀ ਕਾਰਗੁਜ਼ਾਰੀ ਤੇ ਉਂਗਲ ਚੁੱਕੀ ਹੈ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਸਾਬਕਾ chairman state warehouse and container Satinder Singh Chattha, ਕਿਸਾਨ ਆਗੂ ਗੁਰੀ ਮਾਨ, ਜ਼ਿਲ੍ਹਾ youth joint secretary Harvinder Harry Sultanpur ਅਤੇ ਬਲਾਕ ਪ੍ਰਧਾਨ ਰਹਿ ਚੁੱਕੇ ਸੁਖਪਾਲ ਸਿੰਘ ਕਾਂਝਲਾ ਵੀ ਜਨਤਕ ਤੌਰ ਤੇ ਬਾਗੀ ਸੁਰ ਨੇ ਜਿਹੜੇ ਉਹ ਚੱਕ ਚੁੱਕੇ ਨੇ। ਜ਼ਿਲ੍ਹਾ ਪ੍ਰਧਾਨ ਸਿੰਗਲਾ ਨੂੰ ਆਗੂਆਂ ਦੀ ਨਾਰਾਜ਼ਗੀ ਦੇ ਮਾਮਲੇ ਤੋਂ ਅਣਜਾਣਤਾ ਜਿਹੜੀ ਉਹ ਪ੍ਰਗਟ ਕੀਤੀ ਹੈ। ਸੋ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਇਹ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਵਾਧਾ ਹੋਇਆ ਦਿਖਾਈ ਦੇ ਰਿਹਾ। ਜਿਹੜੀ ਨਾਰਾਜ਼ਗੀ ਹੈਗੀ ਹੁਣ ਜਿਹੜੇ ਬਿਲਕੁਲ ਪਿਛਲੇ ਸਮੇਂ ਤੋਂ ਨਾਲ ਜੁੜੇ ਹੋਏ ਮੁੱਖ ਮੰਤਰੀ ਦੇ ਨਾਲ ਜੁੜੇ ਹੋਏ ਦੋ ਆਗੂਆਂ ਦੇ ਵੱਲੋਂ ਜਿਹੜੀ ਨਾਰਾਜ਼ਗੀ ਆਪਣੀ ਜਨਤਕ ਤੌਰ ਤੇ ਦਰਜ ਕਰਾਈ ਗਈ। ਦੱਸ ਦਈਏ ਕਿ ਨਿੱਜੀ ਅਖਬਾਰ ਦੇ ਵਿੱਚ ਇਹ ਪੂਰੀ ਖਬਰ ਹੈ ਜਿਹੜੀ ਉਹ ਛਾਪੀ ਗਿਆ। ਉਸ ਖਬਰ ਦੇ ਹਵਾਲੇ ਤੋਂ ਤੁਹਾਨੂੰ ਇਹ ਜਾਣਕਾਰੀ ਦੇ ਰਿਹਾ ਕਿ ਜਿਹੜੇ ਅਮਰਦੀਪ ਸਿੰਘ ਧਾਂਦਰਾ ਨੇਗੇ ਤੇ ਨਾਲ ਹੀ ਨਾਲ ਪਰਮਿੰਦਰ ਸਿੰਘ ਪੁੰਨੂ ਨੇਗੇ, ਜਿਹੜੇ ਉਸ ਸਮੇਂ ਤੋਂ Bhagwant Maan ਦੇ ਨਾਲ ਚੱਲ ਰਹੇ ਨੇ, ਜਦੋਂ Bhagwant Maan ਜੀ ਪੀਪਲਜ਼ ਪਾਰਟੀ ਦੇ ਗਠਨ ਦੇ ਸਮੇਂ ਉਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਤਾਂ ਇਹ ਆਗੂ ਜਿਨ੍ਹਾਂ ਦੇ ਵਿੱਚ ਜੇਕਰ ਗੱਲ ਕਰੀਏ ਪਰਮਿੰਦਰ ਸਿੰਘ ਪੁੰਨੂ ਦੀ, ਤਾਂ ਪੀਪਲਜ਼ ਪਾਰਟੀ ਦੇ ਗਠਨ ਸਮੇਂ ਤੋਂ ਹੀ Bhagwant Maan ਦੇ ਨਾਲ ਉਹ ਚਲੇ ਆ ਰਹੇ ਨੇ, ਲੰਮੇ ਸਮੇਂ ਤੋਂ Bhagwant Maan ਦੇ ਨਾਲ ਚਲੇ ਆ ਰਹੇ ਨੇ। ਲੇਕਿਨ ਜਦੋਂ ਹੁਣ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਉਹਨਾਂ ਨੇ ਕਿਹਾ ਕਿ ਹੁਣ ਜਿਹੜੇ ਇਹ ਲੋਕ ਨੇਗੇ, ਜਿਹੜੇ ਦੂਸਰੀਆਂ ਪਾਰਟੀਆਂ ਤੋਂ ਆਏ ਹੋਏ ਲੋਕ ਨੇ, ਉਹਨਾਂ ਦੀ ਪੁੱਛਗਿੱਛ ਹੈ ਜਿਹੜੀ ਪਾਰਟੀ ਦੇ ਵਿੱਚ ਵਧੀ ਹੈ। ਇੱਥੋਂ ਤੱਕ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਧੂਰੀ ਦਫ਼ਤਰ ਦੇ ਵਿੱਚ ਨੇ, ਬਾਹਰੀ ਪਾਰਟੀਆਂ ਤੋਂ ਆਏ ਹੋਊਗਾ ਦੀ ਪੁੱਛਗਿੱਛ ਜ਼ਿਆਦਾ ਗਈ। ਤੇ ਨਾਲ ਹੀ ਨਾਲ ਉਹਨਾਂ ਨੇ ਓਮਕਾਰ ਸਿੰਘ ਓਐਸਡੀ ਦੀ ਗੱਲ ਕਹੀ ਹੈ ਵੀ ਜਦੋਂ ਤੱਕ ਉਹ ਮੁੱਖ ਮੰਤਰੀ ਦੇ ਓਐਸਡੀ ਰਹੇ ਨੇ, ਉਦੋਂ ਤੱਕ ਲੋਕਾਂ ਦੇ ਕੰਮ ਹੁੰਦੇ ਰਹੇ ਸੀ ਜਾਂ ਫਿਰ ਉਹਨਾਂ ਨੂੰ ਮਾਣ ਸਤਿਕਾਰ ਆ ਜਿਹੜਾ ਪਾਰਟੀ ਦੇ ਵਿੱਚ ਮਿਲਦਾ ਰਿਹਾ। ਲੇਕਿਨ ਹੁਣ ਉਹਨਾਂ ਨੇ ਕਿਹਾ ਕਿ ਪਹਿਲਾਂ ਵਾਲੀ ਗੱਲ ਨਹੀਂ ਰਹੀ, ਪਾਰਟੀ ਦੇ ਵਿੱਚ ਉਹਨਾਂ ਦਾ ਹੁਣ ਦਮ ਘੁੱਟਣ ਲੱਗਿਆ। ਸੋ ਦੱਸਦੇ ਕਿ ਵੱਖ-ਵੱਖ ਨੁਮਾਇੰਦਿਆਂ ਦੇ ਵੱਲੋਂ ਆਪਣੀ ਜਾਂ ਕਹੀਏ Aam Aadmi Party ਦੇ ਆਗੂਆਂ ਦੇ ਵੱਲੋਂ ਵੱਖ-ਵੱਖ ਸਮੇਂ ਦੇ ਉੱਪਰ ਆਪਣੀ ਨਾਰਾਜ਼ਗੀ ਜਿਹੜੀ ਪਾਰਟੀ ਦੇ ਪ੍ਰਤੀ ਜਨਤਕ ਤੌਰ ਤੇ ਦਰਜ ਕਰਾਈ ਗਈ ਹੈ। ਸੋ ਅਖਬਾਰ ਦੇ ਵਿੱਚ ਇਸ ਨੂੰ ਪ੍ਰਮੁੱਖਤਾ ਦੇ ਨਾਲ ਛਾਪਿਆ ਵੀ ਗਿਆ, ਉਹਨਾਂ ਨਾਮਾਂ ਨੂੰ ਪ੍ਰਮੁੱਖਤਾ ਦੇ ਨਾਲ ਪਾਰਟੀ ਦੇ ਵਿੱਚ ਛਾਪਿਆ ਗਿਆ। ਪਰ ਦੱਸਦੇ ਕਿ ਜ਼ਿਲ੍ਹਾ ਪ੍ਰਧਾਨ ਦੇ ਵੱਲੋਂ ਇਹਨਾਂ ਸਾਰੀਆਂ ਗੱਲਾਂ ਦੇ ਉੱਪਰ ਅਗਿਆਨਤਾ ਪ੍ਰਗਟਾਈ ਗਈ ਹੈ। ਉਹਨਾਂ ਨੇ ਕਿਹਾ ਕਿ ਇਹ ਮਾਮਲੇ ਉਹਨਾਂ ਦੀ ਨਜ਼ਰ ਦੇ ਵਿੱਚ ਨਹੀਂ ਜਾਂ ਫਿਰ ਉਹਨਾਂ ਦੀ ਜਾਣਕਾਰੀ ਦੇ ਵਿੱਚ ਨਹੀਂ। ਇਸ ਤਰੀਕੇ ਦੇ ਨਾਲ ਜ਼ਿਲ੍ਹਾ ਪ੍ਰਧਾਨ ਦੇ ਵੱਲੋਂ ਵੀ ਕਿਹਾ ਗਿਆ, ਜੋ ਅਖਬਾਰ ਦੇ ਵਿੱਚ ਛਾਪਿਆ ਗਿਆ। ਦੱਸਦੇ ਕਿ ਉਧਰ ਦੂਸਰੇ ਪਾਸੇ Aam Aadmi Party ਲਗਾਤਾਰ ਇਹ ਗੱਲ ਕਹਿੰਦੀ ਨਜ਼ਰ ਆ ਰਹੀ ਹੈ ਕਿ ਉਹਨਾਂ ਦੇ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਮੁੱਖ ਮੰਤਰੀ Bhagwant Maan ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੇ Aam Aadmi Party ਦੀ ਸਮੁੱਚੀ ਟੀਮ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਲੋਕ ਨੇ ਹਰ ਰੋਜ਼ ਪਾਰਟੀ ਦੇ ਨਾਲ ਜੁੜਦੇ ਹੋਏ ਦਿਖਾਈ ਦੇ ਰਹੇ ਨੇ। ਦੂਸਰੀਆਂ ਵੱਖ-ਵੱਖ ਪਾਰਟੀਆਂ ਤੋਂ ਲਗਾਤਾਰ ਵੱਡੇ ਵੱਡੇ ਲੀਡਰ ਪਾਰਟੀ ਦੀਆਂ ਪ੍ਰਭਾਵ ਪਾਰਟੀਆਂ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਮੁੱਖ ਮੰਤਰੀ ਸਾਹਿਬ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਲਗਾਤਾਰ ਪਾਰਟੀ ਦੇ ਨਾਲ ਜੁੜ ਰਹੇ ਨੇ। ਤੇ ਦੂਸਰੇ ਪਾਸੇ ਪੁਰਾਣੇ ਜਿਹੜੇ ਸਾਥੀ ਨੇ ਮੁੱਖ ਮੰਤਰੀ ਸਾਹਿਬ ਦੇ, ਉਹ ਵੀ ਇਹੀ ਇਲਜ਼ਾਮ ਲਗਾ ਰਹੇ ਨੇ ਕਿ ਬਾਹਰੋਂ ਆਏ ਹੋਏ ਆਗੂਆਂ ਨੂੰ, ਕਿਉਂਕਿ ਲਗਾਤਾਰ ਕਾਫਲਾ ਜਿਹੜਾ Aam Aadmi Party ਦਾ ਵੱਧਦਾ ਜਾ ਰਿਹਾ ਹੈ, ਹਰ ਇੱਕ ਨਵੇਂ ਦਿਨ ਦੇ ਨਾਲ ਲੋਕਾਂ ਦੇ ਵੱਡੇ ਇਕੱਠ ਜਿਹੜੇ ਪਾਰਟੀ ਨਾਲ ਜੁੜ ਰਹੇ ਨੇ, ਜੋ Aam Aadmi Party ਕਹਿੰਦੀ ਨਜ਼ਰ ਆ ਰਹੀ ਹੈ ਕਿ ਨੀਤੀਆਂ ਤੋਂ ਪ੍ਰਭਾਵਿਤ ਹੈ। ਲੇਕਿਨ ਉਹਨਾਂ ਦੇ ਪੁਰਾਣੇ ਸਾਥੀ, ਪਾਰਟੀ ਦੇ ਪੁਰਾਣੇ ਵਫਾਦਾਰ ਸਾਥੀ ਜਾਂ ਫਿਰ ਕਹੀਏ ਟਕਸਾਲੀ ਜਿਹੜੇ ਆਗੂ ਨੇ, ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਹਨਾਂ ਲੋਕਾਂ ਦੇ ਪਾਰਟੀ ਦੇ ਵਿੱਚ ਆਉਣ ਦੇ ਨਾਲ ਉਹਨਾਂ ਦੀ ਪੁੱਛ ਪੜਤੀਤ ਜਿਹੜੀ ਆ ਘਟ ਗਈ ਹੈ, ਪਾਰਟੀ ਦੇ ਪੁਰਾਣੇ ਆਗੂਆਂ ਨੂੰ ਮਾਣ ਸਤਿਕਾਰ ਓਨਾ ਨਹੀਂ ਮਿਲ ਰਿਹਾ ਜਿਸ ਦੇ ਕਿ ਉਹ ਹੱਕਦਾਰ ਨੇ। ਹੁਣ ਦੱਸ ਦਈਏ ਕਿ ਦੋ ਲੀਡਰ ਇੱਕ ਵਾਰ ਫਿਰ ਤੋਂ ਸਾਹਮਣੇ ਆਏ ਨੇਗੇ ਤੇ ਦੱਸ ਦਈਏ ਕਿ ਇਹਨਾਂ ਵਿੱਚ ਅਮਰਦੀਪ ਸਿੰਘ ਧਾਂਦਰਾ ਨੇ ਤੇ ਨਾਲ ਪਰਮਿੰਦਰ ਸਿੰਘ ਪੁੰਨੂ ਨੇ। ਉਹਨਾਂ ਨੇ ਇਹ ਗੱਲ ਹੁਣ ਜਨਤਕ ਤੌਰ ਤੇ ਕਹੀ ਹੈ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਦਾਮਾ ਜਿਹੜਾ ਉਹ ਘਟਣ ਲੱਗਿਆਗਾ। ਮੁੱਖ ਮੰਤਰੀ ਦੇ ਹਲਕੇ ਦੇ ਨਾਲ ਸੰਬੰਧਿਤ ਇਹ ਲੋਕ ਨੇ, ਯਾਨੀ ਕਿ ਹਲਕਾ ਧੂਰੀ, ਜਿੱਥੋਂ ਕਿ ਨੁਮਾਇੰਦਗੀ ਮੁੱਖ ਮੰਤਰੀ Bhagwant Maan ਕਰ ਰਹੇ ਨੇ, ਜਿੱਥੋਂ ਦੇ ਐਮਐਲਏ ਨੇ। ਤੇ ਇਹ ਵੀ ਗੱਲ ਕਹੀ ਹੈ ਕਿ ਜਿਹੜਾ ਦਫ਼ਤਰ ਆ ਧੂਰੀ ਦਾ Aam Aadmi Party ਦਾ, ਉੱਥੇ ਬਾਹਰੋਂ ਆਏ ਆਗੂਆਂ ਦੀ ਵੱਧ ਪੁੱਛ ਪੜਤਾਲ ਹੋ ਰਹੀ ਹੈ ਤੇ ਇਹਨਾਂ ਨੂੰ ਸਤਿਕਾਰ ਆ ਜਿਹੜਾ ਉਹ ਨਹੀਂ ਮਿਲ ਰਿਹਾ। ਸੋ ਲਗਾਤਾਰ ਇਹ ਬਗਾਵਤੀ ਸੁਰ ਹੁਣ ਜਨਤਕ ਤੌਰ ਤੇ ਉੱਠਣੇ ਸ਼ੁਰੂ ਹੋ ਗਏ ਨੇ। ਸੋ ਇਹ ਜਨਤਕ ਤੌਰ ਤੇ ਉੱਠਣੇ ਜਿਹੜੇ ਸੁਰ ਉੱਠਣ ਲੱਗੇ ਨੇ, ਇਹ ਪਾਰਟੀ ਦੀ ਛਵੀ ਨੂੰ ਕਿਤੇ ਨਾ ਕਿਤੇ ਢਾਹ ਲਾ ਸਕਦੇ ਨੇ। ਸੋ ਪਾਰਟੀ ਦੀ ਛਵੀ ਨੂੰ ਨੁਕਸਾਨ ਪਹੁੰਚਾ ਸਕਦੇ ਨੇ ਜੇਕਰ ਸਮਾਂ ਰਹਿੰਦਾ ਇਹਨਾਂ ਆਗੂਆਂ ਦੀਆਂ ਜਿਹੜੀਆਂ ਗੱਲਾਂ ਨੇ ਕਿ ਉਹਨਾਂ ਪਰ ਧਿਆਨ ਨਾ ਦਿੱਤਾ ਗਿਆ ਜਾਂ ਫਿਰ ਇਹਨਾਂ ਆਗੂਆਂ ਦੀ ਪੁੱਛ ਪੜਤਾਲ, ਜਿਹੜੇ ਟਕਸਾਲੀ ਆਗੂ ਨੇ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਜੁੜੇ ਹੋਏ ਨੇ, ਤਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਨੁਕਸਾਨ ਹੈ ਜਿਹੜਾ ਹੋ ਸਕਦਾ, ਕਿਉਂਕਿ ਟਕਸਾਲੀ ਆਗੂ ਜਿਨ੍ਹਾਂ ਨੇ ਪਾਰਟੀ ਨੂੰ ਇੱਥੋਂ ਤੱਕ ਪਹੁੰਚਾਇਆ, ਜਿਨ੍ਹਾਂ ਨੇ ਪਾਰਟੀ ਦਾ ਗਠਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਲੋਕਾਂ ਨੂੰ ਨਾਲ ਜੋੜਿਆ ਸੀ, ਪਿੰਡਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਨਾਲ ਜੋੜਿਆ ਗਿਆ ਸੀ, ਇੱਕ ਲਹਿਰ ਆ ਜਿਹੜੀ Aam Aadmi Party ਦੇ ਪੱਖ ਦੇ ਵਿੱਚ ਬਣਾਈ ਗਈ ਸੀ, ਜੇਕਰ ਉਹਨਾਂ ਦਾ ਮਾਣ ਸਤਿਕਾਰ ਨਹੀਂ ਹੁੰਦਾ ਜਿਸ ਤਰੀਕੇ ਨਾਲ ਇਹ ਆਗੂ ਕਹਿ ਰਹੇ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਨਾਰਾਜ਼ਗੀ ਵੱਡਾ ਖਤਰਾ ਜਿਹੜੀ ਉਹ ਪਾਰਟੀ ਦੇ ਲਈ ਬਣ ਸਕਦੀ ਹੈ, ਉਹ ਵੀ ਉਦੋਂ ਜਦੋਂ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਵੀ ਹੁਣ ਬਹੁਤਾ ਸਮਾਂ ਨਹੀਂ ਰਹਿ ਗਿਆ। ਸੋ ਦੱਸ ਦਈਏ ਕਿ ਲਗਾਤਾਰ Aam Aadmi Party ਦੂਸਰੇ ਨੇਤਾਵਾਂ ਨੂੰ, ਦੂਸਰੀ ਪਾਰਟੀ ਦੇ ਨੇਤਾਵਾਂ ਨੂੰ ਆਪਣੇ ਵੱਲ ਕਰਨ ਦੇ ਉੱਪਰ ਜ਼ਿਆਦਾ ਧਿਆਨ ਹੈ ਜਿਹੜਾ ਉਹ ਕੇਂਦਰਿਤ ਕਰ ਰਹੀ ਹੈ, ਜਿਸ ਦੇ ਕਾਰਨ ਬਾਹਰੇ ਆਗੂਆਂ ਦੀ ਬਹੁਤਾਤ ਹੈ ਜਿਹੜੀ ਪਾਰਟੀ ਦੇ ਵਿੱਚ ਵੱਧ ਰਹੀ ਹੈ, ਜਿਸ ਨੂੰ ਲੈ ਕੇ ਕਿ ਹੁਣ ਟਕਸਾਲੀ ਆਗੂ ਨੇ ਜਾਂ ਜੋ ਪੁਰਾਣੇ ਵਰਕਰ ਨੇ, ਪੁਰਾਣੇ ਸਾਥੀ ਨੇ ਮੁੱਖ ਮੰਤਰੀ ਸਾਹਿਬ ਦੇ, ਪਾਰਟੀ ਦੇ ਵਿੱਚੋਂ ਘੁਟਣ ਦੀ ਗੱਲ ਮਹਿਸੂਸ ਕਰ ਰਹੇ ਨੇ ਕਿ ਪਾਰਟੀ ਦੇ ਵਿੱਚ ਉਹਨਾਂ ਦਾ ਸਤਿਕਾਰ ਨਹੀਂ ਤੇ ਹੁਣ ਉਹ ਪਾਰਟੀ ਦੇ ਵਿੱਚ ਘੁਟਣ ਮਹਿਸੂਸ ਕਰ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹਨਾਂ ਨੂੰ ਬਣਦਾ ਮਾਣ ਸਤਿਕਾਰ ਪਾਰਟੀ ਵੱਲੋਂ ਦਿੱਤਾ ਜਾਏਗਾ, ਇਹਨਾਂ ਦੇ ਜਿਹੜੇ ਨਾਰਾਜ਼ਗੀਆਂ ਨੇ ਕਿ ਉਹਨਾਂ ਨੂੰ ਪਾਰਟੀ ਦੇ ਵੱਲੋਂ ਦੂਰ ਕਰ ਲਿੱਤਾ ਜਾਏਗਾ ਜਾਂ ਫਿਰ ਇਹ ਨਾਰਾਜ਼ਗੀਆਂ ਅੱਗੇ ਵਧਦੀਆਂ ਜਾਣਗੀਆਂ? ਕਿਉਂਕਿ ਜਿਸ ਤਰੀਕੇ ਦੇ ਨਾਲ ਹਰ ਇੱਕ ਵੱਡੇ ਨੇਤਾ ਦੀ ਜ਼ੁਬਾਨ ਦੇ ਉੱਪਰ ਇਹ ਗੱਲ ਹੁੰਦੀ ਹੈ ਕਿ ਜਿਹੜੇ ਵਰਕਰ ਨੇਗੇ, ਜਿਹੜੇ ਜ਼ਮੀਨੀ ਪੱਧਰ ਦੇ ਉੱਪਰ ਪਾਰਟੀ ਨੂੰ ਲੈ ਕੇ ਚੱਲਦੇ ਨੇ, ਉਹ ਰੀੜ੍ਹ ਹੁੰਦੇ ਨੇ, ਲੇਕਿਨ ਜੇਕਰ ਹੁਣ ਜਿਹੜੀ ਪਾਰਟੀ ਦੀ ਰੀੜ੍ਹ ਆ ਉਹ ਵੀ ਪਾਰਟੀ ਦੇ ਨਾਰਾਜ਼ਗੀ ਜਤਾ ਰਹੀ ਹੈ ਸਿਰਫ ਇਸ ਨੂੰ ਲੈ ਕੇ ਕਿ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਹੈ ਜਿਹੜਾ ਪਾਰਟੀ ਦੇ ਵਿੱਚ ਨਹੀਂ ਮਿਲ ਰਿਹਾ, ਉਹ ਵੀ ਉਹਨਾਂ ਲੋਕਾਂ ਦੇ ਕਾਰਨ ਜਿਹੜੇ ਸਰਕਾਰ ਬਣਨ ਤੋਂ ਬਾਅਦ ਪਾਰਟੀ ਦੇ ਵਿੱਚ ਆਏ ਨੇ। ਸੋ ਉਹਨਾਂ ਲੋਕਾਂ ਦੀ ਪੁੱਛ ਪੜਤਾਲ ਵਧੀਆ, ਪੁਰਾਣੇ ਵਰਕਰਾਂ ਜਿਨ੍ਹਾਂ ਨੇ ਪਾਰਟੀ ਖੜੀ ਕੀਤੀ, ਪਾਰਟੀ ਦੀ ਸਰਕਾਰ ਬਣਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ, ਤੇ ਉਹ ਲੋਕ ਜਿਹੜੇ ਲੰਮੇ ਸਮੇਂ ਤੋਂ ਮੁੱਖ ਮੰਤਰੀ ਸਾਹਿਬ ਦੇ ਨਾਲ ਜੁੜੇ ਹੋਏ ਨੇ ਤੇ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਵਿਚਰ ਰਹੇ ਨੇ, ਉਹਨਾਂ ਦੀ ਨਾਰਾਜ਼ਗੀ ਪਾਰਟੀ ਦੇ ਨਾਲ ਹੈ। ਕੀ ਇਹ ਨਾਰਾਜ਼ਗੀ ਵਧੇਗੀ ਜਾਂ ਫਿਰ ਆਉਣ ਵਾਲੇ ਦਿਨਾਂ 'ਚ ਘਟੇਗੀ? ਜੇਕਰ ਵੱਧਦੀ ਹੈ ਤਾਂ ਇਹਦਾ ਨੁਕਸਾਨ ਕਿੰਨਾ ਪਾਰਟੀ ਨੂੰ ਝੱਲਣਾ ਪਏਗਾ? ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।